ਪੁੱਤਰ, ਆਪਾਂ ਗੁਣਜ ਤੇ ਗੁਣਨਖੰਡ ਦੇ ਯੂਨਿਟ ਦਾ ਅਗਲਾ ਸਮ ਕਰਨ ਲੱਗੇ ਹਾਂ। ਸੌ ਤੇ ਤਿੰਨ ਸੌ ਦੇ ਵਿਚਕਾਰ ਕਿੰਨੀਆਂ ਪ੍ਰਾਕ੍ਰਿਤਿਕ ਸੰਖਿਆਵਾਂ ਤਿੰਨ, ਤਿੰਨ ਤੇ ਪੰਜ ਦੋਨਾਂ ਦੇ ਗੁਣਜ ਹਨ? ਤਿੰਨ ਤੇ ਪੰਜ ਦੋਨਾਂ ਦੇ ਗੁਣਜ ਨੇ। ਦੇਖੋ, ਤਿੰਨ ਤੇ ਪੰਜ ਦਾ ਐਲਸੀਐਮ ਲੈ ਲਓ, ਕਿੰਨਾ ਆ ਜਾਊਗਾ? ਪੰਦਰਾਂ ਆ ਜਾਊਗਾ। ਪੰਦਰਾਂ ਦਾ ਪਹਿਲਾਂ ਆਪਾਂ ਟੇਬਲ ਹੀ ਲਿਖ ਲਓ ਬੇਟੇ। ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣਾ ਤੀਹ, ਪੰਦਰਾਂ ਤੀਆ ਪੰਤਾਲੀ, ਪੰਦਰਾਂ ਚੌਕਾ ਸੱਠ, ਪੰਦਰਾਂ ਪੰਜ ਪਝੱਤਰ, ਪੰਦਰਾਂ ਛੀਕਾ ਨੱਬੇ, ਪੰਦਰਾਂ ਸੱਤ ਇੱਕ ਸੌ ਪੰਜ, ਪੰਦਰਾਂ ਅੱਠ ਇੱਕ ਸੌ ਵੀਹ, ਪੰਦਰਾਂ ਨਾਇਆ ਇੱਕ ਸੌ ਪੈਂਤੀ, ਪੰਦਰਾਂ ਦਹਾ ਇੱਕ ਸੌ ਪੰਜਾਹ। ਫਿਰ ਅੱਗੇ ਜੋੜ ਲਓ ਜੀ, ਪੰਜਾਹ, ਸੱਠ ਤੇ ਪੰਜ ਪੈਂਹਠ, ਇੱਕ ਸੌ ਪੈਂਹਠ, ਇੱਕ ਸੌ ਪੈਂਹਠ ਤੇ ਪੰਜ ਸੱਤਰ, ਇੱਕ ਸੌ ਅੱਸੀ, ਇੱਕ ਸੌ ਅੱਸੀ ਦੇ ਵਿੱਚ ਪੰਦਰਾਂ ਜੋੜੇ ਨੱਬੇ, ਪਚਾਨਵੇਂ, ਇੱਕ ਸੌ ਪਚਾਨਵੇਂ, ਦੋ ਸੌ ਦਸ, ਦੋ ਸੌ ਦਸ ਤੇ ਪੰਦਰਾਂ ਤੇ ਦਸ ਪੱਚੀ, ਦੋ ਸੌ ਪੱਚੀ, ਪੱਚੀ ਤੇ ਪੰਜ ਤੀਹ, ਦੋ ਸੌ ਚਾਲੀ, ਪੰਜਾਹ ਤੇ ਪੰਜ ਪਚਵੰਜਾ, ਦੋ ਸੌ ਪਚਵੰਜਾ, ਪਚਵੰਜਾ ਤੇ ਪੰਜ ਸੱਠ, ਸੱਤਰ, ਦੋ ਸੌ ਸੱਤਰ। ਫਿਰ ਇਹਦੇ ਜੋੜੇ ਪੰਦਰਾਂ, ਦੋ ਸੌ ਸੱਤਰ, ਦੋ ਸੌ ਅੱਸੀ ਤੇ ਪਚਾਸੀ, ਦੋ ਸੌ ਪਚਾਸੀ, ਪਚਾਸੀ ਤੇ ਪੰਜ ਨੱਬੇ, ਤਿੰਨ ਸੌ। ਦੇਖੋ, ਸੌ ਤੋਂ ਤਿੰਨ ਸੌ ਦੇ ਵਿਚਾਲੇ ਕਿਆ ਹੈ? ਇੱਥੋਂ ਤੱਕ ਤਾਂ ਸਾਰੀਆਂ ਕੱਟ ਦਿਓ, ਇਹਨਾਂ ਨੂੰ ਨਹੀਂ ਗਿਣਨਾ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਸੰਖਿਆਵਾਂ ਆ ਗਈਆਂ ਬੇਟੇ। ਆਪਾਂ ਤਿੰਨ ਸੌ ਨੂੰ ਵੀ ਨਹੀਂ ਗਿਣਨਾ। ਤੇਰਾਂ ਆਪਣੇ ਕੋਲੇ ਆਪਸ਼ਨ ਬੀ ਆ ਗਈ, ਇਹਨੂੰ ਆਪਾਂ as a right option tick ਕਰਦੇ ਹਾਂ। ਕਿਹੜੀ ਸੰਖਿਆ ਨਾ ਭਾਜ ਤੇ ਨਾ ਹੀ ਅਭਾਜ ਹੈ? ਉਹ ਆਪਣੇ ਕੋਲੇ ਇੱਕ ਦਾ ਇੱਕ ਹੈ ਬੇਟੇ, ਨਾ ਤਾਂ ਇਹ ਭਾਜ ਹੈ ਤੇ ਨਾ ਹੀ ਅਭਾਜ ਹੈ। ਸਭ ਤੋਂ ਛੋਟੀ ਬਿਖਮ ਟਾਂਕ ਅਭਾਜ ਸੰਖਿਆ ਕਿਹੜੀ ਹੈ? ਸਭ ਤੋਂ ਛੋਟੀ ਬਿਖਮ ਟਾਂਕ ਆਪਣੇ ਕੋਲੇ ਤਿੰਨ ਦਾ ਤੀਆ ਏ, ਕਿਉਂਕਿ ਇਹਦੇ ਸਿਰਫ ਦੋ ਹੀ ਗੁਣਨਖੰਡ ਨੇ। ਸਭ ਤੋਂ ਛੋਟੀ ਬਿਖਮ ਭਾਜ ਸੰਖਿਆ, ਜੇ ਤੁਹਾਨੂੰ ਭਾਜ ਸੰਖਿਆ ਜੇ ਜਿਹਦੇ ਮਤਲਬ ਹੋਵੇ ਤਾਂ ਟਾਂਕ ਸੰਖਿਆ ਹੋਵੇ, ਬਿਖਮ ਟਾਂਕ ਹੁੰਦੀ ਆ, ਬਟ ਹੋਵੇ ਭਾਜ, ਜਿਹਦੇ ਦੋ ਤੋਂ ਵੱਧ ਗੁਣਨਖੰਡ ਹੋਣ, ਉਹ ਕੀ ਹੋਊਗੀ? ਨੌ ਹੋਊਗੀ, ਕਿਉਂਕਿ ਇੱਕ ਨਾ ਤਾਂ ਭਾਜ ਹੈ ਨਾ ਅਭਾਜ ਹੈ। ਜਿਹੜੀ ਤਿੰਨ ਹੈ ਉਹ ਅਭਾਜ ਸੰਖਿਆ ਹੈ, ਜਿਹੜੀ ਪੰਜ ਹੈ ਇਹ ਵੀ ਅਭਾਜ ਸੰਖਿਆ, ਬਟ ਤੇ ਨੌ ਦਾ ਨਾਇਆ ਕੀ ਹੈ? ਇਹਦੇ ਦੋ ਤੋਂ ਵੱਧ ਗੁਣਨਖੰਡ ਨੇ। ਇੱਕ ਦਾ ਇੱਕ ਆ, ਤਿੰਨ ਦਾ ਤੀਆ ਤੇ ਨੌ ਦਾ ਨਾਇਆ। ਹਾਂਜੀ, ਅਗਲੇ ਸਮ ਤੇ ਆ ਜਾਓ। ਸਭ ਤੋਂ ਵੱਡੀ ਸਭ ਤੋਂ ਵੱਡੀ ਦੋ ਅੰਕੀ ਅਭਾਜ ਸੰਖਿਆ ਕਿਹੜੀ ਹੈ? ਸਭ ਤੋਂ ਵੱਡੀ ਹੋਵੇ, ਅਭਾਜ ਸੰਖਿਆ ਹੋਵੇ, ਜਿਹਦੇ ਸਿਰਫ ਦੋ ਹੀ ਗੁਣਨਖੰਡ ਹੋਣ। ਦੇਖੋ, ਨੜਿਨਵੇਂ ਦੇ ਦੋ ਤੋਂ ਜ਼ਿਆਦਾ ਨੇ, ਤਰਾਨਵੇਂ ਦੇ ਵੀ ਜ਼ਿਆਦਾ ਨੇ ਬੇਟੇ, ਸਤਾਨਵੇਂ ਤੇ ਉਣਾਨਵੇਂ ਦੋ ਹੀ ਰਹਿ ਗਏ, ਬਟ ਉਹਨਾਂ ਨੇ ਕਿਹਾ ਹੈ ਸਭ ਤੋਂ ਵੱਡੀ, ਤੇ ਆਪਣੇ ਕੋਲੇ ਸਤਾਨਵੇਂ ਆਨਸਰ ਆ ਜਾਊਗਾ, ਕਿਉਂਕਿ ਸਤਾਨਵੇਂ ਦੇ ਜਿਹੜੇ ਗੁਣਨਖੰਡ, ਸਤਾਨਵੇਂ ਅਭਾਜ ਸੰਖਿਆ ਹੈ, ਇੱਕ ਤਾਂ ਇੱਕ ਦੇ ਕੇ ਚਾਹੁੰਦੀ ਆ, ਇੱਕ ਸਤਾਨਵੇਂ ਖੁਦ ਦੀ ਸੰਖਿਆ ਹੈ, ਇਸ ਲਈ ਇਹਦੇ ਦੋ ਹੀ ਨੇ। ਹਾਂਜੀ ਪਿਆਰੇ ਬੱਚਿਓ, ਇਹ ਤੁਹਾਡੇ ਸਵਾਲ ਸੀ ਪੁੱਤਰ, ਤੁਸੀਂ ਇਹਨਾਂ ਦੇ ਲਈ ਅਲੱਗ ਤੋਂ ਨੋਟਸ ਤਿਆਰ ਕਰਨ ਲੱਗ ਜਾਓ। ਪਿਆਰੇ ਪਿਆਰੇ ਬੱਚਿਓ, ਵੀਡੀਓ ਦੇਖਣ ਲਈ ਧੰਨਵਾਦ।